ਤੇ ਇੱਕ ਬੰਨੇ ਤੇ ਆਪਾਂ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਆਈਆਂ ਹੋਈਆਂ ਨੇ ਤੇ ਦੂਜੇ ਬੰਨੇ ਹਰਿਆਣਾ ਦੇ ਵਿੱਚ ਵੀ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ। ਔਰ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ ਕਿ 2020 ਤੋਂ ਲੈ ਕੇ ਜਿਹੜਾ ਹੈ ਤਕਰੀਬਨ 12 ਵਾਰ ਇਸ ਸ਼ਖਸ ਨੂੰ ਪਰੋਲ ਮਿਲ ਚੁੱਕੀ ਹੈ। ਜੇ ਆਪਾਂ ਕਹਿ ਲਈਏ ਕਿ ਪਿਛਲੇ 50-51 ਮਹੀਨਿਆਂ ਦੇ ਵਿੱਚ ਤਕਰੀਬਨ, ਆਪਾਂ ਇਹਨੂੰ 5 ਸਾਲ ਵੀ ਨਹੀਂ ਕਹਿ ਸਕਦੇ ਕਿ ਪੰਜਵਾਂ ਸਾਲ ਤੇ ਚਲੋ ਸ਼ੁਰੂ ਹੋਇਆ ਹੈ, ਤਕਰੀਬਨ 51 ਮਹੀਨਿਆਂ ਦੇ ਵਿੱਚ ਇਹ ਸ਼ਖਸ 1 ਸਾਲ ਦੇ ਕਰੀਬ ਬਾਹਰ ਹੀ ਹੈ ਔਰ ਹਰੇਕ ਜਿਹੜਾ ਹੈਗਾ ਦੂਜੇ ਤੀਜੇ ਮਹੀਨੇ ਇਸ ਨੂੰ ਜਿਹੜੀ ਪਰੋਲ ਦਿੱਤੀ ਜਾਂਦੀ ਹੈ।
ਜੀ। ਬਾਹਰ ਹੀ ਰਹਿੰਦਾ।
ਔਰ ਇਸ ਵਾਰ ਵੀ ਇਸੇ ਤਰੀਕੇ ਦੇ ਨਾਲ ਹੀ ਹੈ। ਇਸ ਵਾਰ ਤੇ ਇਹ ਹੋਇਆ ਕਿ ਪਹਿਲੀ ਵਾਰ ਇਸ ਨੂੰ ਹਰਿਆਣੇ ਦੇ ਵਿੱਚ ਇਹਦੇ ਸਿਰਸਾ ਜਿਹੜਾ ਮੇਨ ਡੇਰਾ ਹੈ ਉੱਥੇ ਜਿਹੜਾ ਹੈ ਆਉਣ ਦਿੱਤਾ ਗਿਆ।
ਸੋ ਸਰ, ਜਿਸ ਵੇਲੇ ਵੀ ਇਸ Ram Rahim ਨੂੰ ਪਰੋਲ ਮਿਲਦੀ ਹੈ, ਕੀ ਸਮਝਦੇ ਹੋ ਕਿ ਸਟੇਟ ਸਿੱਖਾਂ ਨੂੰ ਅਜਿਹਾ ਕਰਕੇ ਤੇ ਕਿਹੋ ਜਿਹਾ ਸੰਦੇਸ਼ ਦੇਣਾ ਚਾਹੁੰਦੀ ਹੈ?
ਹੂੰ ਹੂੰ ਕਿ ਭਾਜਪਾ ਦੇ ਵਿੱਚ Sikh ਆਗੂ ਹੈਗੇ ਨੇ, ਜਿਹੜੇ Sikh ਆਪਾਂ ਕਹਿ ਲਈਏ ਕਿ ਦਿਖਦੇ ਤੇ ਹੈਗੇ ਨੇ, ਹੁਣ ਅੰਦਰੋਂ ਹੈਗੇ ਆ ਜਾਂ ਨਹੀਂ ਇਹ ਤਾਂ ਮਹਾਰਾਜ ਹੀ ਜਾਣਦਾ ਹੈ।
ਦਿਖਦੇ ਹੈਗੇ।
ਉਹਨਾਂ ਨੂੰ ਜ਼ਰੂਰ ਇੱਥੇ ਕਿਤੇ ਨਾ ਕਿਤੇ, ਕਿਉਂਕਿ ਉਹਨਾਂ ਦੀ ਪਾਰਟੀ ਵੱਲੋਂ ਜਦੋਂ ਇਹੋ ਜਿਹਾ ਹੁੰਦਾ ਹੈ, ਉਹ ਇਹ ਤੇ ਦੱਸਦੇ ਨੇ ਕਿ ਇਹ ਸਾਡੇ ਗੁਰੂ ਦਾ ਪੁਰਬ ਮਨਾਉਂਦੇ ਨੇ, ਪਰ ਉਸੇ ਹੀ ਗੁਰੂ ਦੀ ਜਾਗਦੀ ਜੋਤ ਨੂੰ ਜਦੋਂ ਬੇਅਦਬੀ ਕੀਤੀ ਜਾਂਦੀ ਹੈ ਜਿਸ ਸ਼ਖਸ ਵੱਲੋਂ, ਉਸ ਦੀ ਵੀ ਤਾਂ ਪੈਰੋਲ ਜਾਂ ਉਸ ਦੀ ਵੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਰਿਲੀਜ਼ ਵੀ ਤਾਂ ਇਸੇ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਉਹਨਾਂ ਨੂੰ ਜ਼ਰੂਰ ਇੱਥੇ ਕਿਤੇ ਨਾ ਕਿਤੇ ਸਵਾਲ ਜਿਹੜਾ ਹੈ ਉਹ ਚੁੱਕਣਾ ਚਾਹੀਦਾ।
ਪੰਜਾਬ ਦੇ ਵਿੱਚ ਇਸ ਵੇਲੇ ਦਾ ਬਹੁਤ ਵੱਡਾ ਮੁੱਦਾ ਸਮੇਂ-ਸਮੇਂ ਤੇ, ਖਾਸ ਕਰਕੇ ਜਿਸ ਵੇਲੇ ਸੌਦਾ ਸਾਧ ਨੂੰ ਪਰੋਲ ਮਿਲਦੀ ਹੈ ਤਾਂ ਇਹਦਾ ਸਿੱਧਾ ਜਿਹੜਾ ਅਸਰ ਆ ਹਾਲਾਂਕਿ ਬਹੁਤ ਸਾਰੇ ਲੋਕਾਂ ਤੇ ਪੈਂਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਬਲਾਤਕਾਰੀ ਜਿਸ ਤੇ ਦੋਸ਼ ਬਿਲਕੁਲ ਸਾਬਤ ਹੋਏ ਹੋਣ, ਸਜ਼ਾ ਉਸ ਨੂੰ ਮਿਲੀ ਹੋਵੇ ਤੇ ਉਸ ਦਾ ਚੋਣਾਂ ਦੇ ਨਜ਼ਦੀਕ ਖਾਸ ਕਰਕੇ ਤੇ ਤਕਰੀਬਨ ਹਰ 2-4 ਮਹੀਨੇ ਬਾਅਦ ਬਾਹਰ ਆਉਣਾ, ਆਮ ਲੋਕਾਂ ਤੇ ਤਾਂ ਇਸ ਦਾ ਅਸਰ ਪੈਂਦਾ ਹੀ ਹੈ।
ਸਾਬਤ ਹੋ ਚੁੱਕੇ ਜੀ। ਜੀ ਜੀ
ਸੋ ਇਹਦਾ ਸਿੱਖਾਂ ਤੇ ਵੀ ਲੱਗਦਾ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਜਿੱਥੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਸਮੇਂ-ਸਮੇਂ ਤੇ ਸਾਡੇ ਵੱਲੋਂ ਮੋਰਚੇ ਲੰਬੇ ਸਮੇਂ ਤੋਂ ਜਿਹੜੇ ਵਿੱਢੇ ਗਏ ਵੀ ਘੱਟੋ ਘੱਟ ਪਰੋਲ ਹੀ ਦਿੱਤੀ ਜਾਵੇ ਜਾਂ ਰਿਹਾਈ ਦਿੱਤੀ ਜਾਵੇ, ਸੋ ਉਹਨਾਂ ਨੂੰ ਪਰੋਲ ਨਹੀਂ ਮਿਲਦੀ ਤੇ ਇੱਕ ਵਿਅਕਤੀ ਜਿਹਦੇ ਤੇ ਇੰਨੇ ਗੰਭੀਰ ਜਿਹੜੇ ਆ ਉਹ ਆਰੋਪ ਹੋਣ ਜਾਂ ਇੰਝ ਕਹਿ ਲਈਏ ਕਿ ਉਹਦੀਆਂ ਸਜ਼ਾਵਾਂ ਹੋਣ ਤੇ ਉਹਨੂੰ ਸਮੇਂ-ਸਮੇਂ ਤੇ ਜਿਹੜੀ ਆ ਉਹ ਪਰੋਲ ਦੇਣੀ ਤੇ ਖਾਸ ਕਰਕੇ ਚੋਣਾਂ ਦੇ ਨਜ਼ਦੀਕ ਦੇਣੀ।
ਜੀ ਬਿਲਕੁਲ ਬਿਲਕੁਲ। ਤੁਸੀਂ ਚੋਣਾਂ ਦੀ ਗੱਲ ਕੀਤੀ ਤੇ ਇੱਕ ਬੰਨੇ ਤੇ ਆਪਾਂ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਆਈਆਂ ਹੋਈਆਂ ਨੇ ਤੇ ਦੂਜੇ ਬੰਨੇ ਹਰਿਆਣਾ ਦੇ ਵਿੱਚ ਵੀ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ।
ਹੂੰ
ਔਰ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ ਕਿ 2020 ਤੋਂ ਲੈ ਕੇ ਜਿਹੜਾ ਹੈ ਤਕਰੀਬਨ 12 ਵਾਰ ਇਸ ਸ਼ਖਸ ਨੂੰ ਪਰੋਲ ਮਿਲ ਚੁੱਕੀ ਹੈ।
ਹੂੰ
ਤਕਰੀਬਨ 305 ਦਿਨ ਇਹ ਆਲਰੇਡੀ ਬਾਹਰ ਰਹਿ ਚੁੱਕਾ ਹੈ।
ਬਾਹਰ ਰਹਿੰਦਾ।
ਜੇ ਆਪਾਂ ਕਹਿ ਲਈਏ ਕਿ ਪਿਛਲੇ 50-51 ਮਹੀਨਿਆਂ ਦੇ ਵਿੱਚ ਤਕਰੀਬਨ, ਆਪਾਂ ਇਹਨੂੰ 5 ਸਾਲ ਵੀ ਨਹੀਂ ਕਹਿ ਸਕਦੇ ਕਿ ਪੰਜਵਾਂ ਸਾਲ ਤੇ ਚਲੋ ਸ਼ੁਰੂ ਹੋਇਆ ਹੈ, ਤਕਰੀਬਨ 51 ਮਹੀਨਿਆਂ ਦੇ ਵਿੱਚ ਇਹ ਸ਼ਖਸ 1 ਸਾਲ ਦੇ ਕਰੀਬ ਬਾਹਰ ਹੀ ਹੈ ਔਰ ਹਰੇਕ ਜਿਹੜਾ ਹੈਗਾ ਦੂਜੇ ਤੀਜੇ ਮਹੀਨੇ ਇਸ ਨੂੰ ਜਿਹੜੀ ਪਰੋਲ ਦਿੱਤੀ ਜਾਂਦੀ ਹੈ।
ਜੀ। ਬਾਹਰ ਹੀ ਰਹਿੰਦਾ।
ਔਰ ਇਸ ਵਾਰ ਵੀ ਇਸੇ ਤਰੀਕੇ ਦੇ ਨਾਲ ਹੀ ਹੈ। ਇਸ ਵਾਰ ਤੇ ਇਹ ਹੋਇਆ ਕਿ ਪਹਿਲੀ ਵਾਰ ਇਸ ਨੂੰ ਹਰਿਆਣੇ ਦੇ ਵਿੱਚ ਇਹਦੇ ਸਿਰਸਾ ਜਿਹੜਾ ਮੇਨ ਡੇਰਾ ਹੈ ਉੱਥੇ ਜਿਹੜਾ ਹੈ ਆਉਣ ਦਿੱਤਾ ਗਿਆ। ਔਰ ਇਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਰੋਧ ਹੋਇਆ ਹੈਗਾ, ਕੁਝ Sikh ਲੀਡਰਾਂ ਨੇ ਵਿਰੋਧ ਕੀਤਾ ਹੈ, ਪਰ ਖਾਸ ਕਰਕੇ ਜਿਹੜੀਆਂ ਨੇ ਸਰਕਾਰਾਂ ਦੇ ਵੱਲੋਂ ਇਸ ਤੇ ਕੋਈ ਇਸ ਤਰ੍ਹਾਂ ਦਾ ਕੋਈ ਵਿਰੋਧ ਸਾਹਮਣੇ ਦੇਖਣ ਨੂੰ ਨਹੀਂ ਮਿਲਿਆ ਹੈਗਾ।
ਨਹੀਂ ਮਿਲਦਾ।
2015 ਦੇ ਵਿੱਚ ਜਿਹੜਾ ਬੇਅਦਬੀ ਮਸਲਾ ਸੀ, ਉਸ ਦੇ ਵਿੱਚ ਵੀ ਇੱਕ ਇਹ ਮੁੱਖ ਸਾਜ਼ਿਸ਼ਕਰਤਾ ਜਿਹੜਾ ਹੈ, ਇਸ ਨੂੰ 2022 ਦੇ ਵਿੱਚ ਨਾਮਜ਼ਦ ਕਰ ਲਿਆ ਗਿਆ ਸੀ।
ਕਰ ਲਿਆ ਗਿਆ ਸੀ।
ਔਰ ਆਪਾਂ ਦੇਖਿਆ ਕਿ 2 ਸਾਲ ਜਿਹੜੀ ਫਾਈਲ ਹੈ ਮੁੱਖ ਮੰਤਰੀ ਦੇ ਟੇਬਲ ਤੇ ਪਈ ਰਹਿੰਦੀ ਹੈ, ਉਹ ਫਾਈਲ ਚੋਂ ਵੀ ਜਿਹੜੀ ਹੈ ਗੋ ਅਹੈਡ ਜਿਹੜੀ ਰੀਸੈਂਟਲੀ ਆਪਾਂ ਨੂੰ ਪਤਾ ਹੈ ਕਿ ਮਿਲ ਚੁੱਕੀ ਹੈ। ਕੀ ਹੁਣ ਪੰਜਾਬ ਸਰਕਾਰ ਜਿਹੜੇ ਬੇਅਦਬੀ ਦੇ ਮਸਲਿਆਂ ਤੇ ਵਾਅਦੇ ਕਰਕੇ ਆਈ ਸੀ ਕਿ ਅਸੀਂ ਜਿਹੜਾ ਹੈ ਬੇਅਦਬੀ ਦਾ ਜਿਹੜਾ ਹੈ ਅਸੀਂ ਇਨਸਾਫ ਦਿਵਾਵਾਂਗੇ, ਕੀ ਪੰਜਾਬ ਸਰਕਾਰ ਇਸ ਦੋਸ਼ੀ ਨੂੰ ਜਾ ਕੇ ਜਿਹੜਾ ਹੈ ਪੁੱਛੇਗੀ?
ਜੀ,
ਕੀ ਇਸ ਦੇ ਨਾਲ ਕੋਈ ਪੁੱਛਗਿੱਛ ਹੋਏਗੀ? ਇਹ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਸਵਾਲ ਜਿਹੜਾ ਹੈਗਾ ਹੈ। ਤੇ ਦੂਜੇ ਬੰਨੇ ਤੁਸੀਂ ਗੱਲ ਕੀਤੀ ਕਿ ਇੰਨੇ ਗੰਭੀਰ ਦੋਸ਼ ਇਸ ਦੇ ਉੱਤੇ ਸਾਬਤ ਹੋਏ ਨੇ, ਲੱਗੇ ਨਹੀਂ ਹੋਏ, ਸਾਬਤ ਹੋਏ ਹੋਏ ਨੇ, ਔਰ ਇਸ ਨੂੰ ਪੈਰੋਲ ਜਿਹੜੀ ਹੈ ਦਿੱਤੀ ਜਾ ਰਹੀ ਹੈ ਸਮੇਂ-ਸਮੇਂ ਤੇ।
ਲੱਗੇ ਹੋਇਆ। ਸਾਬਤ ਹੋ ਗਿਆ।
ਜਿਹੜਾ ਹੈ ਸਟੇਟ ਜਿਹੜਾ ਹੈ, ਖਾਸ ਕਰਕੇ ਜਿਹੜੀ ਭਾਜਪਾ ਦੀ ਸਰਕਾਰ ਹੈ, ਉਹ ਇਸ ਨੂੰ ਸਮੇਂ-ਸਮੇਂ ਤੇ ਬਾਹਰ ਕੱਢਦੀ ਹੈ ਔਰ ਆਪਣੇ ਆਪ ਦੇ ਲਈ ਕਿ ਚੋਣਾਂ ਦੇ ਮਕਸਦ ਦੇ ਨਾਲ ਜਿਹੜਾ ਹੈ ਇਹਦੀ ਪੂਰੀ ਜਿਹੜੀ ਹੈ ਕਿਤੇ ਨਾ ਕਿਤੇ ਵਰਤੋਂ ਕੀਤੀ ਜਾਂਦੀ ਹੈ।
ਪਰੋਲ ਲੈਂਦੇ।
ਦੂਜੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਜੇ ਪਿਛਲੇ 2-3 ਦਹਾਕਿਆਂ ਦੀ ਗੱਲ ਕਰੀਏ ਔਰ ਇਹਨੂੰ ਇੱਕ ਛੋਟਾ ਜਿਹਾ ਇੰਸੀਡੈਂਟ ਕਹਿ ਕੇ ਹੀ ਸਿਰਫ ਪ੍ਰਮੋਟ ਕੀਤਾ ਜਾਂਦਾ ਹੈ, ਪਿਛਲੇ 2-3 ਦਹਾਕਿਆਂ ਦੇ ਵਿੱਚ ਆਪਾਂ ਕਹਿ ਲਈਏ ਕਿ ਇੱਕ ਵੱਡੀ ਘਟਨਾ, ਇੱਕ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਅੱਤਵਾਦੀ ਹਮਲਾ ਹੋਣਾ ਚਾਹੀਦਾ ਉਹਦਾ ਨਾਮ ਜੇ ਆਪਾਂ ਕਹੀਏ ਮੌੜ ਮੰਡੀ ਬੰਬ ਬਲਾਸਟ 2017 ਦੀਆਂ ਚੋਣਾਂ ਦੇ ਲਾਗੇ ਚਾਗੇ ਹੁੰਦਾ ਹੈ।
ਬੰਬ
ਹੁਣ ਉਹਦੀ ਵੀ ਜਿਹੜੀ ਜਾਂਚ ਕਰ ਰਹੀ ਟੀਮ ਹੈ, ਉਹਦੀਆਂ ਤਾਰਾਂ ਵੀ ਇਸ ਦੇ ਡੇਰੇ ਤੱਕ ਪਹੁੰਚਦੀਆਂ ਨੇ, ਪਰ ਕੋਈ ਜਾਂਚ ਨਹੀਂ ਹੁੰਦੀ, ਕੋਈ ਉੱਥੇ ਜਾ ਕੇ ਇਸ ਤਰ੍ਹਾਂ ਦਾ ਨਹੀਂ ਹੁੰਦਾ, ਕਿਉਂਕਿ ਜਦੋਂ ਜਿਹੜੀ ਗੱਡੀ ਬਣੀ ਜਾਂ ਗੱਡੀ ਰੰਗ ਕਿੱਥੋਂ ਹੋਈ, ਉਹ ਸਾਰੀਆਂ ਤਾਰਾਂ ਉਹਨਾਂ ਨੇ ਉੱਥੋਂ ਤੱਕ ਜੋੜ ਲਈਆਂ ਸਨ।
ਪਹੁੰਚਦੇ ਹਨ। ਬਿਲਕੁਲ।
ਪਰ ਆਪਾਂ ਨੂੰ ਪਤਾ ਹੈ ਕਿ ਕਿਵੇਂ ਜਿਹੜਾ ਹੈਗਾ ਹੈ ਕਿ ਨਾ ਇੱਥੇ ਕੋਈ ਕਾਰਵਾਈ ਹੋਈ, ਨਾ ਇਸ ਤਰ੍ਹਾਂ ਦਾ ਹੋਇਆ।
ਵਹੀ ਹੁੰਦੀ ਹੈ।
ਫਿਰ ਦੂਸਰਾ ਜਿਹੜਾ ਹੈਗਾ ਆਪਾਂ ਦੇਖਿਆ ਕਿ ਜਦੋਂ ਇਹਦੀ film Messenger of the God ਲੱਗਦੀ ਹੈਗੀ ਹੈ ਤੇ ਉਦੋਂ ਵੀ ਜਿਹੜਾ ਹੈਗਾ ਕਿ ਕਿਵੇਂ ਜਿਹੜੀ 2015 ਵਾਲੀ ਜਿਹੜੀ ਬੇਅਦਬੀ ਹੁੰਦੀ ਹੈ, ਉਹਦੇ 'ਚ ਵੀ ਇਹਦਾ ਨਾਂ ਤੇ ਹਨੀਪ੍ਰੀਤ ਦਾ ਨਾਂ ਸਾਹਮਣੇ ਆਉਂਦਾ ਹੈਗਾ ਕਿ ਜਦੋਂ ਇੱਕ Sikh ਕਥਾਵਾਚਕ ਜਿਹੜੇ ਭਾਈ ਹਰਜਿੰਦਰ ਸਿੰਘ ਹੈਗੇ ਨੇ, ਉਹ ਜਦੋਂ ਕਥਾ ਕਰਦੇ ਨੇ ਤੇ ਜਿਹੜੇ ਲੋਕ ਇਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੇ ਭਰਮਾਏ ਹੁੰਦੇ ਨੇ, ਤੇ ਉਹ ਇਹਦੇ ਲੋਕਟ ਵਗੈਰਾ ਲਾਹ ਕੇ ਜਿਹੜੇ ਆ ਸੁੱਟ ਦਿੰਦੇ ਨੇ।
ਸਿੱਧੇ ਤੌਰ ਤੇ, ਹਾਂ। ਸੁੱਟ ਦਿੰਦੇ।
ਤੇ ਉਦੋਂ ਬਕਾਇਦਾ ਇਹ ਲੋਕ ਕਹਿੰਦੇ ਨੇ ਕਿ ਜਿੱਦਾਂ ਇਹਨਾਂ ਨੇ ਸਾਡੇ ਗੁਰੂ ਦੀ ਕੀਤੀ ਹੈ, ਇਦਾਂ ਤੁਸੀਂ ਇਹਨਾਂ ਦੇ ਗੁਰੂ ਦੀ ਬੇਅਦਬੀ ਕਰੋ।
ਅਸੀਂ ਇਹਨਾਂ ਦੇ ਵੀ।
ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਔਰ ਹੈਰਾਨੀ ਇਸ ਗੱਲ ਤੇ ਹੁੰਦੀ ਹੈ ਕਿ ਦਸਤਾਰਾਂ ਵਾਲੇ ਲੋਕ ਹੀ ਜਿਹੜੇ ਜਿਨ੍ਹਾਂ ਦੇ ਸਾਰੇ ਕਾਰਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੁੰਦੇ ਨੇ, ਈਵਨ ਕਿ ਉਹਨਾਂ ਦੇ ਖੁਸ਼ੀ ਦੇ ਸਮਾਗਮ ਵੀ ਉੱਥੇ ਹੀ ਹੁੰਦੇ ਨੇ ਤੇ ਜਦੋਂ ਉਹਨਾਂ ਦੇ ਅਕਾਲ ਚਲਾਣੇ ਹੋਣੇ ਨੇ ਉਦੋਂ ਵੀ ਅਰਦਾਸ ਉੱਥੇ ਹੀ ਹੋਣੀ ਹੈ।
ਬਿਲਕੁਲ, ਉਹ ਵੀ ਉੱਥੇ।
ਉਹ ਗੁਰੂ ਨੂੰ ਪਿੱਠ ਦੇ ਕੇ ਕਿਵੇਂ ਜਿਹੜਾ ਹੈਗਾ ਏ ਇਹੋ ਜਿਹੇ ਜਿਹੜੇ ਸਾਧ ਨੇ ਉਹਨਾਂ ਦੇ ਮਗਰ ਲੱਗੇ ਰਹਿੰਦੇ ਨੇ ਔਰ ਉਹਨਾਂ ਤੇ ਕੋਈ ਕਾਰਵਾਈਆਂ ਨਹੀਂ ਕਰਦੇ।
ਉਹਨੇ ਪਿੱਛੇ ਲੱਗਦੇ।
ਤੇ ਹੁਣ ਅਸੀਂ ਇਹ ਅਪੀਲ ਹੀ ਕਰਾਂਗੇ ਕਿ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਗੇ ਨੇ ਜਾਂ ਮੌਜੂਦਾ ਪੰਜਾਬ ਸਰਕਾਰ ਹੈਗੀ ਹੈ, ਉਹ ਇਹ ਘੱਟੋ ਘੱਟ ਜਾਂਚ ਤੇ ਕਰੇ।
ਬਿਲਕੁਲ ਜੀ। ਸੋ ਬਿਲਕੁਲ। ਸੋ ਸਰ, ਜਿਸ ਵੇਲੇ ਵੀ ਇਸ Ram Rahim ਨੂੰ ਪਰੋਲ ਮਿਲਦੀ ਹੈ, ਕੀ ਸਮਝਦੇ ਹੋ ਕਿ ਸਟੇਟ ਸਿੱਖਾਂ ਨੂੰ ਅਜਿਹਾ ਕਰਕੇ ਤੇ ਕਿਹੋ ਜਿਹਾ ਸੰਦੇਸ਼ ਦੇਣਾ ਚਾਹੁੰਦੀ ਹੈ?
ਹੂੰ ਹੂੰ ਬਿਲਕੁਲ, ਸਟੇਟ ਵੱਲੋਂ ਜਿਹੜਾ ਸਿੱਖਾਂ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕੀਤਾ ਜਾਂਦਾ ਹੈ, ਜੇ ਆਪਾਂ ਸਿੱਧੇ ਪੰਜਾਬੀ ਦੇ ਲਫ਼ਜ਼ਾਂ 'ਚ ਕਹਿ ਲਈਏ ਕਿ ਛਿੱਕੇ ਤੇ ਟੰਗਿਆ ਜਾਂਦਾ ਹੈ। ਇੱਕ ਬੰਨੇ ਤੇ ਬੰਦੀ ਸਿੰਘਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੋ ਜਿਹੇ ਇਸ ਦੋਸ਼ੀ ਦੇ ਦੋਸ਼ ਹੈਗੇ ਨੇ, ਅਸੀਂ ਦੁਨਿਆਵੀ ਤੌਰ ਤੇ ਬੰਦੀ ਸਿੰਘਾਂ ਦੀ ਉਸ ਪੋਲੀਟੀਕਲ ਮੂਵਮੈਂਟ ਨੂੰ, ਜਿਸ ਭਾਵਨਾ 'ਚ ਉਹਨਾਂ ਨੇ ਆਪਣੀਆਂ ਚੰਗੀਆਂ ਜੌਬਸ ਛੱਡ ਕੇ, ਚੰਗੇ ਆਪਣੇ ਘਰ ਛੱਡ ਕੇ ਜਿਹੜੀ ਕੁਰਬਾਨੀ ਕੀਤੀ, ਅਸੀਂ ਉਹਦੇ ਨਾਲ ਜੋੜ ਵੀ ਨਹੀਂ ਸਕਦੇ, ਉਸ ਨਾਲ ਜੋੜ ਕੇ ਦੇਖ ਵੀ ਨਹੀਂ ਸਕਦੇ। ਪਰ ਮੌਜੂਦਾ ਅਦਾਲਤੀ ਢਾਂਚੇ ਦੇ ਵਿੱਚ ਜੇ ਦੇਖਣਾ ਹੋਵੇ ਤੇ ਉਹ ਲੋਕ ਜਿਨ੍ਹਾਂ ਦੇ ਵਿਹਾਰ ਚੰਗੇ ਨੇ, ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਹੁੰਦੀ ਔਰ ਲੰਮਾ ਸਮਾਂ 25 25 30 30 ਸਾਲਾਂ ਜਿਹੜੀਆਂ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਨੇ, ਤੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਪਰੋਲ, ਉਹਨਾਂ ਨੂੰ ਇਸ ਤਰ੍ਹਾਂ ਦੀ ਇਵਨ ਕਿ ਸਜ਼ਾ ਪੂਰੀਆਂ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਹੁਣ ਤੁਸੀਂ ਦੇਖੋ ਨਾ, ਇੱਥੇ ਸਵਾਲ ਤੇ ਵੱਡਾ ਫਿਰ ਜਿਹੜੇ ਭਾਜਪਾ ਦੀ ਸਪੋਰਟ ਕਰਦੇ ਨੇ ਉਹਨਾਂ ਤੇ ਹੈ ਨਾ ਕਿ ਜਿਹੜੇ ਸਮੇਂ-ਸਮੇਂ ਤੇ ਆ ਕੇ
ਬਕਾਇਦਾ ਜੇਕਰ ਕਿਸੇ Sikh ਨੂੰ ਪਰੋਲ ਮਿਲਦੀ ਵੀ ਹੈ ਤੇ ਕੁਝ ਘੰਟਿਆਂ ਦੀ ਹਨਾ, ਉਹ ਵੀ ਹੱਥਕੜੀਆਂ ਦੇ ਵਿੱਚ।
ਜੀ ਜੀ, ਆਪਾਂ ਦੇਖਿਆ ਕਿ 2 ਦਿਨ ਦੀ ਪਰੋਲ ਹੁੰਦੀ ਹੈ ਤੇ ਵਿੱਚੋਂ ਘੰਟੇ ਦਾ ਸਮਾਂ ਹੁੰਦਾ ਕਿ ਤੂੰ ਆਪਣੀ ਮਾਂ ਦਾ ਸੰਸਕਾਰ ਹੀ ਕਰਨਾ, ਔਰ ਦੋਸ਼ ਸਾਬਿਤ ਨਹੀਂ ਹੋਏ ਅਜੇ। ਡਿਬਰੂਗੜ੍ਹ ਵਾਲੇ ਜਿੰਨੇ ਵੀ ਆਪਾਂ ਕਹਿ ਲਈਏ ਨਾ ਕਿ ਸਿੰਘ ਹੈਗੇ, ਉਹਨਾਂ ਦੇ ਦੋਸ਼ ਕੋਈ ਸਾਬਿਤ ਨਹੀਂ ਹੋਏ ਹੋਏ। ਔਰ ਇਧਰਲੇ ਬੰਨੇ ਕੀ ਹੈ, ਹੁਣ ਪਹਿਲਾਂ ਇਹ ਇੱਥੇ ਆ ਕੇ ਜਦੋਂ ਪਰੋਲ ਤੇ ਆਉਂਦਾ ਤੇ ਉਦੋਂ ਵੀ ਕਾਨੂੰਨ ਦੀਆਂ ਪੂਰੀਆਂ ਧੱਜੀਆਂ ਉਡਾਈਆਂ ਜਾਂਦੀਆਂ।
ਇਹਨੂੰ ਬਕਾਇਦਾ ਜਨਮ ਦਿਨ ਮਨਾਉਂਦੇ ਆ ਵੀ ਪਰੋਲਾਂ ਜਿਹੜੀਆਂ ਹਫ਼ਤੇ ਹਫ਼ਤੇ ਦੀਆਂ।
ਜਨਮ ਦਿਨ ਮਨਾਉਣ ਦੀਆਂ ਛੱਡੋ, ਇਹ ਬਕਾਇਦਾ ਇਹਦੇ ਗਾਣੇ ਰਿਲੀਜ਼ ਹੁੰਦੇ ਨੇ, ਦੋ ਦੋ ਤਿੰਨ ਤਿੰਨ ਗਾਣੇ। ਹੁਣ ਇੱਥੇ ਰਹੇਗਾ 10 ਦਿਨ, ਸਿਰਸਾ ਦੇ ਵਿੱਚ ਰਹੇਗਾ, ਫਿਰ ਉਸ ਤੋਂ ਬਾਅਦ ਦੁਬਾਰਾ ਜਿਹੜਾ ਯੂਪੀਏ ਜਿਹੜਾ ਹੈ ਮੂਵ ਹੋ ਜਾਏਗਾ। ਹੁਣ ਜਿਹੜੇ ਆਪਾਂ ਆਗੂਆਂ ਦੀ ਗੱਲ ਕਰ ਰਹੇ ਸੀ ਕਿ ਭਾਜਪਾ ਦੇ ਵਿੱਚ Sikh ਆਗੂ ਹੈਗੇ ਨੇ, ਜਿਹੜੇ Sikh ਆਪਾਂ ਕਹਿ ਲਈਏ ਕਿ ਦਿਖਦੇ ਤੇ ਹੈਗੇ ਨੇ, ਹੁਣ ਅੰਦਰੋਂ ਹੈਗੇ ਆ ਜਾਂ ਨਹੀਂ ਇਹ ਤਾਂ ਮਹਾਰਾਜ ਹੀ ਜਾਣਦਾ ਹੈ। ਉਹਨਾਂ ਨੂੰ ਜ਼ਰੂਰ ਇੱਥੇ ਕਿਤੇ ਨਾ ਕਿਤੇ, ਕਿਉਂਕਿ ਉਹਨਾਂ ਦੀ ਪਾਰਟੀ ਵੱਲੋਂ ਜਦੋਂ ਇਹੋ ਜਿਹਾ ਹੁੰਦਾ ਹੈ, ਉਹ ਇਹ ਤੇ ਦੱਸਦੇ ਨੇ ਕਿ ਇਹ ਸਾਡੇ ਗੁਰੂ ਦਾ ਪੁਰਬ ਮਨਾਉਂਦੇ ਨੇ, ਪਰ ਉਸੇ ਹੀ ਗੁਰੂ ਦੀ ਜਾਗਦੀ ਜੋਤ ਨੂੰ ਜਦੋਂ ਬੇਅਦਬੀ ਕੀਤੀ ਜਾਂਦੀ ਹੈ ਜਿਸ ਸ਼ਖਸ ਵੱਲੋਂ, ਉਸ ਦੀ ਵੀ ਤਾਂ ਪੈਰੋਲ ਜਾਂ ਉਸ ਦੀ ਵੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਰਿਲੀਜ਼ ਵੀ ਤਾਂ ਇਸੇ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਉਹਨਾਂ ਨੂੰ ਜ਼ਰੂਰ ਇੱਥੇ ਕਿਤੇ ਨਾ ਕਿਤੇ ਸਵਾਲ ਜਿਹੜਾ ਹੈ ਉਹ ਚੁੱਕਣਾ ਚਾਹੀਦਾ ਹੈ।
ਜੀ ਬਿਲਕੁਲ।